ਇਹ 2014 ਮਾਡਲ ਹੈ ਜੀ।
14 ਮਾਡਲ ਆ ਜੀ।
ਏਸ ਟਰੈਕਟਰ ਹੈ।
ਪੰਜਾਬ 13 ਨੰਬਰ ਹੈ ਬਾਈ।
ਸੰਗਰੂਰ ਦੇ ਨੰਬਰ ਹੈ। ਹਾਂਜੀ।
ਇੰਜਨ
ਟਰੈਕਟਰ ਸਾਰਾ ਓਰੀਜਨਲ ਹੈ, ਜ਼ਿੰਮੇਵਾਰੀ, ਇੰਜਨ ਗੇਅਰ ਸਹੀ ਹੈ ਜਮਾ।
ਸਹੀ ਹੈ ਜਮਾਂ ਜੀ, ਬਾਅਦ ਚ ਚਲਾ ਕੇ ਮਰਜ਼ੀ ਲੈ ਜਾਓ ਜੀ।
ਹਾਂਜੀ, ਬਾਕੇ ਚੈੱਕ ਕਰਕੇ ਲੈ ਜੇ ਬੰਦਾ।
ਬਾਕੀ ਲਿਫਟ ਲੁਫਟ ਸਾਰਾ ਕੁਝ ਓਕੇ ਹੈ ਨਾ ਜੀ, ਜੈਨੂਅਨ ਆ ਜਮਾਂ ਜੀ।
ਸਾਰਾ ਕੁਝ ਸਹੀ ਹੈ ਜੀ, ਜੈਨੂਅਨ ਟਰੈਕਟਰ ਹੈ ਸਾਰਾ, ਸੋਹਣਾ ਟਰੈਕਟਰ ਹੈ ਪੂਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਤੇ ਅੱਜ ਆਪਾਂ ਪਿੰਡ ਖੜੇ ਆ ਬਾਈ ਜੀ ਕਲਾਰ ਖੁਰਦ ਤੇ ਨੇੜੇ ਸੁਨਾਮ, ਜ਼ਿਲ੍ਹਾ ਬਾਈ ਦਾ ਹੈਗਾ ਬਾਈ ਸੰਗਰੂਰ ਆ। ਬੜਾ ਸੋਹਣਾ ਟਰੈਕਟਰ ਸੇਲ ਦੇ ਵਾਸਤੇ ਆ, ਘਰ ਦਾ ਟਰੈਕਟਰ ਆ ਬਾਈ। ਤੇ ਗੱਲਬਾਤ ਕਰਦੇ ਆ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਭਾਈ।
ਬਾਈ ਜੀ, ਨਾਂ ਦੱਸ ਦਿਓ ਆਪਣਾ ਜੀ।
ਗਮਦੂਰ ਸਿੰਘ ਜੀ,
ਗਮਦੂਰ ਸਿੰਘ ਜੀ, ਤੇ ਪਿੰਡ ਕਲਾਰ ਖੁਰਦ ਆ ਜੀ, ਤੇ ਸੁਨਾਮ ਤੋਂ ਸੰਗਰੂਰ ਦੇ ਰੋਡ ਦੇ ਵਿਚਾਲੇ ਪੈ ਜਾਂਦਾ ਜੀ,
ਕਲਾਰ ਖੁਰਦ ਵਿਚਾਲੇ ਜਾਈ, ਸੁਨਾਮ ਤੋਂ 5 ਕਿਲੋਮੀਟਰ ਹੈ, ਸੰਗਰੂਰ ਤੋਂ 8।
8 ਕਿਲੋਮੀਟਰ ਜੀ।
ਹਾਂਜੀ
ਤੇ ਆਹ ਟਰੈਕਟਰ ਬਣ ਲਿਓ ਜੀ, ਘਰ ਦਾ ਟਰੈਕਟਰ ਪਹਿਲਾਂ ਮੈਂ ਦੱਸ ਦਿਓ ਜੀ।
ਹਾਂਜੀ, ਇਹ ਘਰ ਦਾ ਹੀ ਹੈ ਜੀ।
ਇਹ ਘਰ ਦੀ ਹੈ ਜੀ, ਆਪ ਆਪ ਚਲਾਇਆ ਹੋਇਆ ਜੀ।
ਹਾਂਜੀ,
ਠੀਕ ਹੈ ਜੀ, ਦੱਸੋ ਇਹਦੇ ਬਾਰੇ ਮਾੜਾ ਜਿਹਾ ਜੀ।
ਇਹ 2014 ਮਾਡਲ ਹੈ ਜੀ।
14 ਮਾਡਲ ਆ ਜੀ, ਪੰਜਾਬ 13 ਨੰਬਰ ਹੈ ਬਾਈ।
ਏਸ ਟਰੈਕਟਰ ਹੈ, ਸੰਗਰੂਰ ਦੇ ਨੰਬਰ ਹੈ।
ਹਾਂ, ਲੋਕਲ ਨੰਬਰ ਹੈ ਜੀ।
ਏਸ ਟਰੈਕਟਰ 450।
ਟਾਇਰਾਂ ਕੰਡੀਸ਼ਨ ਜੀ?
ਟਾਇਰ ਹੈਗੇ ਨੇ ਜੀ 60 ਕੁ ਪੈਸੇ ਚਾਰੇ।
60 ਪੈਸੇ ਚਾਰੇ ਜੀ।
ਹਾਂਜੀ, ਟਰੈਕਟਰ ਸਾਰਾ ਓਰੀਜਨਲ ਹੈ, ਜ਼ਿੰਮੇਵਾਰੀ, ਇੰਜਨ ਗੇਅਰ ਸਹੀ ਹੈ ਜਮਾ।
ਇੰਜਨ ਦੇ ਸਹੀ ਹੈ ਜਮਾਂ ਜੀ, ਬਾਅਦ ਚ ਚਲਾ ਕੇ ਮਰਜ਼ੀ ਲੈ ਜਾਓ ਜੀ।
ਹਾਂਜੀ, ਬਾਕੇ ਚੈੱਕ ਕਰਕੇ ਲੈ ਜੇ ਬੰਦਾ।
ਬਾਕੀ ਲਿਫਟ ਲੁਫਟ ਸਾਰਾ ਕੁਝ ਓਕੇ ਹੈ ਨਾ ਜੀ, ਜੈਨੂਅਨ ਆ ਜਮਾਂ ਜੀ।
ਸਾਰਾ ਕੁਝ ਸਹੀ ਹੈ ਜੀ, ਜੈਨੂਅਨ ਟਰੈਕਟਰ ਹੈ ਸਾਰਾ, ਸੋਹਣਾ ਟਰੈਕਟਰ ਹੈ ਪੂਰਾ, ਕੋਈ ਕਮੀ ਨਹੀਂ।
ਰੰਗ ਪੇਂਟ ਦਾ ਜੀ, ਤੇ ਘਰੇਲੂ ਟਰੈਕਟਰ ਆਪ ਚਲਾਇਆ ਹੈ ਨਾ ਜੀ, ਖੇਤੀ ਚੱਲਿਆ ਬਾਪੂ ਇਹ?
ਹਾਂਜੀ ਹਾਂਜੀ ਹਾਂਜੀ, ਖੇਤੀ ਤੇ ਚੱਲਿਆ।
ਖੇਤੀ ਚੱਲਿਆ ਲੋਕਲ ਜੀ। ਠੀਕ ਹੈ ਜੀ। ਬਾਕੀ ਰੰਗ ਪੇਂਟ ਦੱਸੇ ਰਿਹਾ ਬਾਪੂ, DI 450 Ace। ਵਾਹ ਜੀ ਵਾਹ। ਤੇ ਟਰੈਕਟਰ ਹੀ ਦੇਣਾ ਬਾਪੂ ਸਾਰਾ ਇਹ ਜਿਵੇਂ ਹੈਗਾ, ਛਤਰੀ ਸੂਰੀ ਨਾਲ ਦੇਣੀ ਆ ਸਾਰਾ ਕੁਝ?
ਹੈ ਜੀ, ਸਾਰਾ ਕੁਝ ਨਾਲ ਹੀ ਦਿਨ ਜਿਵੇਂ ਖੜਾ ਜੀ, ਡੰਡਾ ਅੰਦਰ ਪਿਆ, ਅੰਦਰ ਹਲਾਂ ਵਾਲਾ ਡੰਡਾ ਦੇ ਦਾਂਗੇ ਅੱਡ।
ਠੀਕ ਹੈ ਜੀ, ਠੀਕ ਹੈ, ਨਾਲ ਦੇਵਾਂਗੇ ਜੀ।
ਹਾਂਜੀ,
ਠੀਕ ਹੈ ਜੀ, ਵਾਹ ਜੀ ਵਾਹ। ਤੇ ਕੰਪਨੀ ਰਿਕਾਰਡ ਹੀ ਚੱਲਿਆ ਜਿੰਨਾ ਚੱਲਿਆ ਜੀ,
ਕਾਪੀ ਕਾਗਜ਼ ਸਾਰਾ ਕੁਝ ਲਵੇ ਆਪਣੇ, ਨਗਦ ਕੈਸ਼ ਹੈ, ਕੋਈ ਲੋਨ ਨਹੀਂ।
ਕੋਈ ਲੋਨ ਨਹੀਂ ਆ, ਬਾਅਦ ਚ ਚਲਾ ਕੇ ਜੇ ਮਰਜ਼ੀ ਤਸੱਲੀ ਕਰ ਲਓ ਜੀ।
ਹਾਂਜੀ, ਜਿਵੇਂ ਚੈੱਕ ਮਰ ਕਰਕੇ ਜਿਵੇਂ ਮਰਜ਼ੀ ਲੈ ਜੇ ਬੰਦਾ।
ਠੀਕ ਹੈ ਜੀ।
ਹਾਂਜੀ,
ਤੇ ਇਹ ਕਿੰਨੇ ਮਾਡਲ ਦੀ ਬਾਪੂ ਇਹ?
ਇਹ 2014 ਮਾਡਲ।
2014 ਮਾਡਲ ਜੀ।
ਹਾਂਜੀ,
ਇੰਜਨ ਗੇਅਰ ਲਿਫਟ ਦੀ ਬਾਪੂ ਕਹਿੰਦੇ ਜ਼ਿੰਮੇਵਾਰੀ, ਤੇ ਮਰਜ਼ੀ ਬਾਅਦ ਚ ਚਲਾ ਕੇ ਤਸੱਲੀ ਕਰ ਲਓ ਬਾਈ ਆਪਦੀ। ਤੇ ਰੇਟ ਦੱਸ ਦਿਓ ਬਾਪੂ ਆਪਣਾ ਦਾ।
ਰੇਟ ਇਹਦਾ 2,40,000 ਜੀ,
2,40,000 ਜੀ। ਤੇ ਮੌਕੇ ਤੇ ਮਾਣ ਤਾਣ ਕਰ ਦਾਂਗੇ ਬਾਪੂ ਹਨਾ ਆਪਾਂ।
ਥੋੜਾ ਮੋਟਾ ਕਰ ਦਾਂਗੇ ਮਾਨਤਾਨ ਕੋਈ।
ਠੀਕ ਹੈ ਜੀ, ਠੀਕ ਆ। ਤੇ ਪਿੰਡ ਦੱਸ ਦਿਓ ਜੀ ਆਪਣਾ ਇੱਕ ਵਾਰ ਦੁਬਾਰੇ।
ਪਿੰਡ ਕਲਾਰ ਖੁਰਦ ਜੀ।
ਠੀਕ ਹੈ ਜੀ।
ਹਾਂਜੀ, ਸੰਗਰੂਰ ਪੈਂਦਾ ਜੀ।
ਤੇ ਜ਼ਿਲ੍ਹਾ ਆਪਾਂ ਨੂੰ ਸੰਗਰੂਰ ਪੈਂਦਾ। ਠੀਕ ਹੈ ਜੀ, ਨੰਬਰ ਬੋਲ ਦਿਓ ਬਾਪੂ ਆਪਣਾ।
ਨੰਬਰ 98140 66153।
ਜੀ। 66153 ਜੀ।
ਹਾਂਜੀ।
ਠੀਕ ਹੈ ਜੀ, ਮਿਹਰਬਾਨੀ, ਬਹੁਤ ਧੰਨਵਾਦ ਬਾਈ ਜੀ।